ਚਾਚੀ ਨੇ ਫਰਾਕਾਂ ਬਣਾ ਦੀਆਂ, ਦੇਖੋ ਸੋਹਣੀਆਂ ਲੱਗਦੀਆਂ ਸਾਡੀਆਂ ਕੁੜੀਆਂ। ਜੇ ਸੋਹਣੀਆਂ ਲੱਗੀਆਂ ਤਾਂ ਸ਼ੇਅਰ ਕਰਿਓ। ਆਪਣੀ ਜੂਵੀ ਦੇ ਬਾਈ ਫਰਾਕ ਬਣਾਤੀ ਆ, ਦੇਖ ਲਓ। ਇਹਨਾਂ ਦੀ ਚਾਚੀ ਨੇ ਚਾਚੀ ਨੇ ਫਰਾਕਾਂ ਬਣਾਈਆਂ ਬਾਈ, ਬਹੁਤ ਸੋਹਣੀਆਂ ਸੋਹਣੀਆਂ ਆਪਦੇ ਸੂਟਾਂ ਨਾਲ ਦੀਆਂ। ਇੱਕ ਉਹ ਆਉਂਦੀ ਆਪਣੀ ਕੁੜੀ, ਆ ਜਾਓ ਬਾਈ, ਆ ਜਾਓ। ਚਾਚੀ ਨੇ ਫਰਾਕ ਬਣਾਈ ਆ, ਦੇਖ ਲਓ, ਆਪਦੇ ਸੂਟ ਨਾਲ ਦੀਆਂ ਬਣਾਉਣੀਆਂ ਨੇ। ਜੈਨੀ, ਇੱਧਰ ਜਾ ਕੇ ਆ ਗਈ। ਆ ਜਾਓ, ਆ ਜਾਓ ਭਾਈ, ਆ ਜਾਓ ਬਾਹਰ, ਵਧਾਈ ਕਰਦੇ ਸਾਡੀ ਕੁੜੀ ਦੀ। ਆਏ ਹਾਏ, ਜੈਨੀ ਸੋਹਣੀ ਬਹੁਤ ਲੱਗਦਾ ਜੈਨੀ ਹੈ। ਜੈਨੀ ਫਰਾਕ ਊ ਕੈਟ ਵਾਕ ਕਰਦੇ, ਕੀ ਕਹਿੰਦੇ ਹੁੰਦੇ ਆ, ਸਟਾਈਲ ਕਰਕੇ ਦਿਖਾ। ਅਹ, ਚਾਚੀ ਨਾਲ ਦਾ ਸੂਟ ਪਾਇਆ ਕੁੜੀ ਨੇ ਸਾਡੀ ਨੂੰ, ਦੇਖੋ ਦੇਖੋ, ਅਹ, ਫਰਾਕ ਬਣਾਈ ਆ। ਤੇ ਆਪਣੀ ਆ ਜੂਵੀ, ਜੂਵੀ ਨੂੰ ਵੀ ਚੱਕ ਕੇ ਦਿਖਾ ਦੇ ਭਾਈ, ਜਿਵੇਂ ਹਾਂ ਚੱਕੀ ਆ। ਆਹ ਦੇਖੋ ਭਾਈ, ਇਹ ਜੂਵੀ ਦੀ ਫਰਾਕ। ਹਮ, ਇਹ ਭਾਈ ਸਾਡਾ ਗੋਲੂ ਮੋਲੂ ਪੁੱਤਾ, ਸਾਡਾ ਸਾਰਿਆਂ ਨੂੰ ਸੋਹਣਾ ਪੁੱਤਾ ਨਾ ਪੁੱਤ। ਦੇਖੋ, ਇਹ ਸਾਡੀ ਜੈਨੀ ਆ ਗਈ ਬਾਈ, ਜੈਨੀ, ਜੈਨੀ, ਜੈਨੀ। ਐ ਖੜ ਜਾਓ ਬਈ, ਖੜ ਜਾਓ, ਖੜ ਜਾਓ। ਅਈ ਚਾਚੀ ਨੇ ਫਰਾਕਾਂ ਬਣਾ ਦੀਆਂ, ਦੇਖੋ ਸੋਹਣੀਆਂ ਲੱਗਦੀਆਂ ਸਾਡੀਆਂ ਕੁੜੀਆਂ। ਜੇ ਸੋਹਣੀਆਂ ਲੱਗੀਆਂ ਤਾਂ ਸ਼ੇਅਰ ਕਰਿਓ ਵੀਡੀਓ ਤੇ ਸੇਵ ਕਰ ਲਓ, ਜਿਹਨੂੰ ਦੇਖਣੀਆਂ ਨੇ ਵਾਰ-ਵਾਰ ਕਾਕੇ ਨੇ।